ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਇਕੱਤੀ ਦਸੰਬਰ, ਦਿਨ ਮੰਗਲਵਾਰ, ਰਾਤ ਦਸ ਵਜੇ ਅਸੀਂ ਲਾਈਵ ਹੋਵਾਂਗੇ YouTube channel ਤੇ Anmol Rishtey ਤੇ ਜੀ। ਬਹੁਤ ਸਾਰੇ ਪੰਜਾਬੀ ਪਰਿਵਾਰਾਂ ਤੋਂ ਔਰ ਐਨ ਆਰ ਆਈ ਪਰਿਵਾਰਾਂ ਤੋਂ ਰਿਸ਼ਤੇ ਲੈ ਕੇ ਜੀ। ਮਿਲਦੇ ਹਾਂ ਜੀ ਇਕੱਤੀ ਦਸੰਬਰ, ਦਿਨ ਮੰਗਲਵਾਰ, ਰਾਤ ਦਸ ਵਜੇ ਜੀ। ਔਰ ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਸਾਲ ਦਾ ਇਹ ਲਾਸਟ ਦਿਨ ਹੈ ਔਰ ਕੱਲ੍ਹ ਤੋਂ ਨਵਾਂ ਸਾਲ ਸ਼ੁਰੂ ਹੋਵੇਗਾ ਜੀ। ਐਡਵਾਂਸ ਵਿੱਚ ਸਾਰੇ ਵੀਰ ਤੇ ਭੈਣਾਂ ਨੂੰ ਬਹੁਤ-ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਜੀ। ਲੈ ਕੇ ਚੱਲਦੇ ਹਾਂ ਤੁਹਾਨੂੰ ਬਹੁਤ ਸਾਰੇ ਰਿਸ਼ਤਿਆਂ ਦੇ ਨਾਲ ਜੀ। ਅਗਾਂਹ ਅਗਲੀ ਵੀਡੀਓ ਦੇ ਵਿੱਚ ਲਾਈਵ ਮਿਲਦੇ ਹਾਂ ਬਹੁਤ ਸਾਰੇ ਰਿਸ਼ਤਿਆਂ ਦੇ ਨਾਲ ਜੀ। ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਨੂੰ ਤੁਸੀਂ ਦੱਸ ਕੇ ਜਾਇਓ ਤੁਸੀਂ ਕਿਸ ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਔਰ ਤੁਹਾਡਾ ਪਿਆਰ ਸਾਨੂੰ ਇਸੇ ਤਰ੍ਹਾਂ ਮਿਲਦਾ ਰਹੇ। ਮਿਲਦੇ ਹਾਂ ਜੀ ਲਾਈਵ ਅੱਜ ਰਾਤ ਨੂੰ ਦਸ ਵਜੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ।